ਮੇਰੇ ਪਤਵੰਤੇ ਸੱਜਣੋ, ਸੱਚ ਤੇ ਜੋਗੀ ਦਾ ਸੁਰਮਾ ਦੋਵੇਂ ਚੀਜ਼ਾਂ ਨਾ ਤੜਫਾ ਦਿੰਦੀਆਂ ਇਹ। ਤੇ ਇੱਕ ਹੋਰ ਗੱਲ ਆ, ਬਿਨਾਂ ਘਿਓ ਤੋਂ ਬਾਹਲੀਆਂ ਮਿਰਚ ਵਾਲੀ ਖਾਧੀ ਸਬਜ਼ੀ, ਇਹ ਵੀ ਸੱਚ ਵਰਗੀ ਹੁੰਦੀ ਆ। ਐਵੇਂ ਬੰਦਾ ਕਰੀ ਜਾਊ, ਅੰਨ੍ਹੀਆਂ ਹੋਈਆਂ ਚਮਚੇ ਭਰ ਭਰ ਪਾ ਦਿੰਦੀਆਂ, ਇਹਨੂੰ ਪਤਾ ਨਹੀਂ ਵੀ ਮਿਰਚ ਇੰਨੀ ਖਾਂਦੇ ਨਹੀਂਗੇ। ਭਲਿਆ ਮਾਨਸਾ 'ਚ ਮਿਰਚ ਬਾਹਲੀ ਦਾ ਘਿਓ ਪਵਾ ਲਓ। ਆਹੀ ਗੱਲ ਹੁੰਦੀ ਆ ਸੋਚਣ ਦੀ ਤੇ ਸਮਝਣ ਦੀ। ਅਸੀਂ ਗਰੀਬ ਨੂੰ ਦਬਾ ਕੇ ਖੁਸ਼ ਆ। ਇਹ ਇੱਥੋਂ ਨਹੀਂ ਇਕੱਲਾ, ਜਦੋਂ ਗਾਂਹ ਸੋਚੋਗੇ ਨਾ ਕੰਮ, ਸਰਕਾਰਾਂ ਕੀ ਚੀਜ਼ ਹੁੰਦੀਆਂ, ਇਸ ਦੁਨੀਆ ਤੇ ਕੋਈ ਸਰਕਾਰ ਨਹੀਂ, ਕੁਛ ਨਹੀਂ। ਮੈਂ ਕਲੀਅਰ ਕਰਦਾ, ਕੋਈ ਬੰਦਾ ਮੇਰੇ ਨਾਲ ਡਿਬੇਟ ਕਰ ਲੇ ਵੀ ਸਰਕਾਰ ਕਿਸ ਚੀਜ਼ ਨੂੰ ਆਂਹਦੇ ਆ। ਨਹੀਂ, ਇੱਥੇ ਮਲਾਪੜੀ ਆ ਸਰਕਾਰ, ਹੋਰ ਚੀਜ਼ਾਂ ਹੁੰਦੀਆਂ। ਇੱਥੇ ਸਾਡੇ ਸਰਕਾਰ ਨਹੀਂ ਗੀ। ਸਰਕਾਰ ਆ ਆਸਟ੍ਰੇਲੀਆ 'ਚ, ਕੈਨੇਡਾ 'ਚ, ਨਿਊਜ਼ੀਲੈਂਡ 'ਚ, ਸਿੰਗਾਪੁਰ 'ਚ, ਅਮਰੀਕਾ 'ਚ, ਉੱਥੇ ਸਰਕਾਰਾਂ ਹੈਗੀਆਂ। ਇੱਥੇ ਸਰਕਾਰਾਂ ਨਹੀਂ, ਇੱਥੇ ਮਲਾਪੜੀ ਆ। ਠੀਕ ਹੈ ਜੀ। ਜਦੋਂ ਤੁਸੀਂ ਉਹੋ ਜਿਹੀ ਕੋਈ ਗੱਲ ਕਰਦੇ ਆ, ਨਾਲ ਦੀ ਨਾਲ ਤੁਹਾਡਾ ਜਿਹੜਾ ਪੇਜ ਆ ਉਹ ਡਿਲੀਟ ਕੀਤਾ ਜਾਣਾ, YouTube ਤੋਂ ਡਿਲੀਟ ਕੀਤਾ ਜਾਣਾ ਚੈਨਲ ਤੁਹਾਡਾ। ਕਾਰਨ ਕੀ ਆ? ਸੱਚ ਸੁਣ ਕੇ ਕੋਈ ਖੁਸ਼ ਹੀ ਨਹੀਂ। ਮੈਂ ਤਾਂ ਆਪਦੀ ਜ਼ਿੰਦਗੀ 'ਚ ਇਹੋ ਜਿਹਾ ਕੋਈ ਵੇਖਿਆ ਨਹੀਂਗਾ ਵੀ ਜਿਹੜਾ ਆਪਦੇ ਹੱਥ ਤੋਂ ਚੱਕ ਕੇ ਤੇ ਦੂਜੇ ਨੂੰ ਦੇ ਦੇ, ਲੈ ਫੜ ਤੂੰ ਖਾ ਲਾ। ਨਹੀਂ, ਇਹ ਸਿੱਖਾਂ 'ਚ ਆ ਤੇ ਸਿੱਖਾਂ 'ਚ ਵੀ ਉਦੋਂ ਤੱਕ ਹੀ ਆ ਇਹ। ਕਿੱਥੋਂ ਤੱਕ ਆ? ਘਰੋਂ ਗੁਰੂ ਘਰ ਤੱਕ ਤੇ ਗੁਰੂ ਘਰ ਤੋਂ ਘਰ ਤੱਕ। ਉਹ ਤੋਂ ਬਾਅਦ ਅਸੀਂ ਭੁੱਲ ਜਾਂਦੇ। ਮੰਨ ਲਓ ਉਹ ਤੋਂ ਬਾਅਦ ਤਾਂ ਹੋ ਸਕਦਾ ਭਰਾ ਭਰਾ ਨੂੰ ਵੀ ਜ਼ਹਿਰ ਪਾ ਕੇ ਦੇ ਦੇ। ਠੀਕ ਹੈ ਜੀ। ਭਰਾ ਦੁਬਾਰਾ ਨਹੀਂ ਮਿਲਦੇ ਜੱਗ ਤੇ, ਨਾ ਸੰਸਾਰ ਤੇ ਆਪਾਂ ਦੁਬਾਰਾ ਆਉਣਾ, ਭੈਣਾਂ ਭਰਾਵਾਂ ਨੇ ਦੁਬਾਰਾ ਜੱਗ ਤੇ ਇਕੱਠੇ ਨਹੀਂ ਹੋਣਾ। ਹੁਣ ਅਸੀਂ ਗੁੱਸੇ ਹੋ ਜਾਂਦੇ ਹਾਂ, ਉਹ ਫਲਾਣੇ ਨੇ ਮੈਨੂੰ ਵਿਆਹ ਤੇ ਨਹੀਂ ਸੱਦਿਆ, ਮੈਨੂੰ ਹੁਣ ਪਹਿਲਾਂ ਨਹੀਂ ਆਖਿਆ, ਉਹ ਆਏਂ ਨਹੀਂ ਕਹਿ ਕੇ ਗਏ ਵੀ ਤੁਸੀਂ ਸਾਰੇ ਟੱਬਰ ਨੇ ਆਉਣਾ, ਇਕੱਲੇ ਇਕੱਲੇ ਨੂੰ ਕਹਿ ਗਏ। ਉਹ ਇਹੋ ਜਿਹੀਆਂ ਦਵਾਈਆਂ ਨਾ ਕਿਤੋਂ ਨਹੀਂ ਮਿਲਣੀਆਂ। ਰੋਗ ਤੋੜਨ ਵਾਲੀਆਂ ਦਵਾਈਆਂ ਹਜ਼ਾਰਾਂ ਮਿਲ ਜਾਣਗੀਆਂ। ਰੋਜ਼ ਐਡਵਰਟਾਈਜ਼ਮੈਂਟ ਤੁਹਾਨੂੰ ਆਹ ਫੇਸਬੁੱਕ ਤੇ ਬਹੁਤ, YouTube ਤੇ ਬਹੁਤ ਆਈ ਜਾਂਦੀਆਂ, ਆਹ ਦਵਾਈ ਲੈ ਲਓ, ਆਹ ਦਵਾਈ ਲਓ, ਆਰਾਮ ਆ ਜਾਊਗਾ। ਉਹ ਖਸਮੋ ਕੋਈ ਇਹ ਵੀ ਦਵਾਈ ਦੱਸ ਦਿਓ ਵੀ ਜੇ ਭੈਣ ਭਰਾ ਗੁੱਸੇ ਆ ਜਾਂ ਭਰਾ ਭਰਾ ਗੁੱਸੇ ਆ, ਉਹਨੂੰ ਇਕੱਠੇ ਕਰਨ ਵਾਸਤੇ ਕਿਹੜੀ ਦਵਾਈ ਆ? ਉਹ ਸੱਚ ਦੀ ਦਵਾਈ ਆ, ਸੱਚੀ ਗੱਲ ਕਰਨ ਕਰਨ ਲਈ ਜਿਹੜੀ ਉਹ ਦਵਾਈ ਆ। ਕਿਸੇ ਦੇ ਮੂੰਹ ਤੇ ਸੱਚੀ ਗੱਲ ਕਹਿੰਦੇ, ਬਾਈ ਤੂੰ ਗਲਤ ਆ, ਭੈਣ ਠੀਕ ਆ। ਇਹ ਇਹ ਸਾਡੀ ਰਿਸ਼ਤੇ ਜੋੜਨ ਵਾਲੀ ਦਵਾਈ ਆ। ਸਾਡਾ ਜਿਹੜਾ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਰਿਸ਼ਤੇ ਜੋੜਨ ਦੀ ਗੱਲ ਕਰਦਾ, ਇਹ ਤੋੜਨ ਦੀ ਗੱਲ ਨਹੀਂ ਕਰਦਾ। ਜੋ ਆਪਾਂ ਜਾਂਦੇ ਆ ਇਹਨਾਂ ਦੇ ਆਪਣਾ ਬਿਆਸ ਵਾਲਿਆਂ ਦੇ ਜਿਹੜੇ ਡੇਰੇ ਨੇ, ਅੱਗੇ ਲਿਖਿਆ ਹੁੰਦਾ, ਧਰਮ ਜੋੜਦਾ ਤੋੜਦਾ ਨਹੀਂ। ਉਹ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਆ। ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਇਕੱਠੇ ਕਰਦਾ, ਇਹ ਤੋੜਦਾ ਨਹੀਂ, ਜੋੜਦਾ ਇਹ। ਠੀਕ ਆ ਜੀ। ਇਸ ਕਰਕੇ ਇਨ ਇਹਨਾਂ ਹੋਮਾਂ ਤੋਂ ਥੱਲੇ ਆ ਜਾਓ। ਜਿਹਦੇ ਕੋਲ ਚਾਰ ਪੈਸੇ ਆ ਜਾਂਦਾ, ਫਿਰ ਇੱਧਰ ਨੂੰ ਛੜ ਮਾਰਦਾ, ਇੱਧਰ ਨੂੰ ਛੜ ਮਾਰਦਾ। ਨਹੀਂ ਯਾਰ, ਐ ਨਾ ਕਰਿਆ ਕਰੋ, ਐ ਨਾ ਕਰਿਆ ਕਰੋ, ਭੈਣ ਭਰਾ ਦੀ ਕਦਰ ਕਰਿਆ ਕਰੋ। ਪਿੰਡ 'ਚ ਪੰਚਾਇਤ ਆ, ਪੰਚਾਇਤ ਦੀ ਕਦਰ ਕਰਨੀ ਆ। ਨੰਬਰਦਾਰ ਉਹ ਰੱਬ ਵਰਗੇ, ਦੀ ਕਦਰ ਕਰਿਆ ਕਰੋ। ਪੰਚਾਇਤ ਮੈਂਬਰਾਂ ਦੀ ਕਦਰ ਕਰਿਆ ਕਰੋ। ਪੰਚਾਇਤ ਇੱਕ ਬਹੁਤ ਵੱਡੀ ਗ੍ਰਾਮ ਦੀ ਸਮੂਹ ਹੁੰਦਾ, ਪਰ ਪੰਚਾਇਤਾਂ ਵਿੱਚ ਵੀ ਪੱਖਪਾਤ ਨਹੀਂ ਚੱਲਣਾ ਚਾਹੀਦਾ। ਮੈਂ ਸਾਰੇ ਨਗਰਾਂ ਦੇ ਸਰਪੰਚਾਂ ਨੂੰ ਆਹਨਾ, ਪੱਖਪਾਤ ਨਾ ਕਰਿਆ ਕਰੋ। ਜਿੱਦੇ ਅਸੀਂ ਸਰਪੰਚ ਬਣ ਗਏ, ਉਹਦੇ ਸਾਰਾ ਕੁਛ ਹੀ ਸਾਡਾ ਵੋਟਰ ਆ। ਜਿਹਨੇ ਪਾਈ ਆ ਉਹਦਾ ਕੰਮ ਬਾਅਦ ਚ ਕਰੋ, ਜਿਹਨੇ ਨਹੀਂ ਪਾਈ ਉਹ ਪਹਿਲਾਂ ਕਰ ਦਿਆ ਕਰੋ। ਤੇ ਇੱਥੇ ਅਸੀਂ ਲਿਖ ਲੈਂਦੇ ਕਾਪੀ ਤੇ, ਜਦੋਂ ਜਾਂਦੇ ਸਰਪੰਚ ਦੇ ਘਰੇ, ਉਹ ਵੇਂਹਦਾ ਵੀ ਇਹਨੇ ਵੋਟ ਆਪਾਂ ਨੂੰ ਪਾਈ ਸੀ, ਇਹ ਵੋਟਾਂ ਮੌਕੇ ਕੀ ਬੋਲਿਆ ਸੀ। ਨਹੀਂ ਯਾਰ, ਐਡੀ ਘਟੀਆ ਹਰਕਤ ਦਾ ਨਾ ਉਤਰਿਆ ਕਰੋ, ਬਹੁਤ ਵਿਸ਼ਾਲ ਦੇ ਦਿਲ ਰੱਖਿਆ ਕਰੋ। ਨਾਲੇ ਜੱਟ ਦੇ ਪੁੱਤ ਦਾ ਦਿਲ ਹੀ ਪਰਮਾਤਮਾ ਐਡਾ ਬਣਾਇਆ ਨਾ ਯਾਰ, ਗਰੀਬ ਦੇ ਭਾਂਡੇ ਵਰਗਾ। ਜੋ ਮਰਜ਼ੀ ਪਾਈ ਜਾਓ ਇਹ 'ਚ, ਜੋ ਮਰਜ਼ੀ ਖਾਈ ਜਾਓ, ਜੋ ਮਰਜ਼ੀ ਕੱਢੀ ਜਾਓ, ਜੱਟ ਦਾ ਦਿਲ ਬਹੁਤ ਵੱਡਾ। ਪਰ ਜੱਟਾਂ ਵਾਲਾ ਦਿਲ ਰੱਖਿਆ ਕਰੋ, ਠੀਕ ਹੈ ਨਾ? ਉਹ ਬਾਣੀਏ ਦੀ ਆਪਣਾ ਕੀ ਦੇ ਨਿੱਕੇ ਹੁੰਦੇ ਲਿਆਉਂਦੇ ਆਪਾਂ ਜਿਹੜਾ ਰੂੰਗਾ, ਬਾਣੀ ਰੂੰਗੇ ਨਾਲ ਗੱਲ ਕਰਿਆ ਕਰੋ, ਠੀਕ ਹੈ ਨਾ? ਅਸੀਂ ਨਿੱਕੇ ਨਿੱਕੇ ਹੁੰਦੇ ਹੱਟੀ ਜਾਣਾ ਤੇ ਉਹਨੇ ਜਾਣਾ ਤਾਏ ਕਰਮ ਕੋਲੇ ਜਾਂ ਬਾਈ ਜਗਤ ਕੋਲੇ, ਉਹਨੇ ਰੂੰਗਾ ਦੇਣਾ ਤੋਂ ਮੁੱਠ ਭਰ ਕੇ ਲਿਆਉਣੀ ਤੇ ਸਾਡੀ ਮੁੱਠ ਤੇ ਦੋ ਰੱਖਣੀਆਂ। ਮੈਂ ਕਿਹਾ ਲਿਆਂਦੀ ਮੁੱਠ ਭਰ ਕੇ ਸੀ, ਕਿੱਧਰ ਜਾਂਦੇ ਦੂਜੇ? ਕਿਉਂਕਿ ਉਹ ਮੁੱਠ ਨਹੀਂ, ਚਾਰ ਜਣੇ ਹੁੰਦੇ ਸੀ, ਚਾਰਾਂ ਨੂੰ ਪੂਰਾ ਕਰ ਦੇਣਾ ਹੁੰਦਾ ਸੀ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, ਏਕੇ ਦੀ ਭਾਵਨਾ 'ਚ ਰਿਹਾ ਕਰੋ, ਕਿਸੇ ਨੂੰ ਦਬਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਗੁਰਫਤਿਹ ਜੀ।